ਮਾਤਾ ਜੀ, ਜਿਹੜੇ ਕਈ ਸਾਡੇ ਹਜੇ ਵੀ ਸਿੱਖ ਵੀਰ ਨੇ ਜਾਂ ਹਿੰਦੂ ਵੀਰ ਨੇ, ਪਾਰਟੀਆਂ ਜੁੜੇ ਹੋਏ ਨੇ, ਜਾਂ ਉਹ ਕਾਂਗਰਸੀ ਹੈ ਜਾਂ ਉਹ ਅਕਾਲੀ ਨੇ, ਉਹਨਾਂ ਨੂੰ ਕੀ ਅਪੀਲ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਸਾਹਿਬਾਂ ਨੂੰ ਵੋਟ ਪਾਈ ਜਾਵੇ?
ਹਾਂਜੀ, ਅਸੀਂ ਤੇ ਇਹੋ ਹੀ ਬੇਨਤੀ ਕਰਦੇ ਕਿ ਆਪਾਂ ਸੱਤਰ ਸਾਲ ਪਾਰਟੀਆਂ ਨੂੰ ਵੋਟਾਂ ਪਾਈਆਂ, ਇੱਕ ਮੌਕਾ ਦਿਓ ਪਾਰਟੀਆਂ ਤੋਂ ਉੱਪਰ ਉੱਠ ਕੇ ਜੇ ਕੋਈ ਇੱਦਾਂ ਦਾ ਕੌਮ ਦਾ ਲੀਡਰ ਚੰਗਾ ਬਣਨਾ ਚਾਹੁੰਦਾ, ਉਹਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ। ਸਾਰੀ ਸੰਗਤ ਹੀ ਮਤਲਬ ਕਿ ਸਾਰੀਆਂ ਆਉਂਦੇ ਪਾਰਟੀਆਂ ਛੱਡ ਕੇ ਗਾਂਹ ਮੌਕਾ ਪਾਰਟੀਆਂ ਨੂੰ ਦੇਵਾਂਗੇ, ਪਰ ਇਹ ਸਾਡੇ ਪੰਥ ਦਾ ਮਸਲਾ ਵਾ, ਐਰਕਾਂ ਸਾਡੀ ਸਾਰੀ ਵੋਟ ਪੰਥ ਨੂੰ ਹੀ ਜਾਣੀ। ਦੇਖੋ, ਅਸੀਂ ਤੇ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਸਾਡਾ ਮੇਨ ਮੁੱਦਾ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ, ਨਸ਼ਿਆਂ 'ਚੋਂ ਕੱਢਣਾ। ਜੇ ਸਾਡੀ ਨੌਜਵਾਨੀ ਆਊਗੀ ਤਾਂ ਗਲੀਆਂ ਨਾਲੀਆਂ ਬਣ ਜਾਣਗੀਆਂ, ਗਲੀਆਂ ਨਾਲੀਆਂ ਤੇ ਇੱਕ ਬਹੁਤ ਨੀਵੀਂ ਪੱਧਰ 'ਤੇ ਰਹਿ ਜਾਂਦੀ ਆ। ਆਪਾਂ ਨੂੰ ਮੇਨ ਸਾਡਾ ਮਕਸਦ ਹੈ ਕਿ ਪੰਜਾਬ ਦੀ ਨੌਜਵਾਨੀ ਬਚਾਈ ਜਾਵੇ।
ਵੋਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PUKAAR TV ਤੇ ਅੱਜ ਅਸੀਂ ਖੜੇ ਹਾਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਜੀ ਬੇਸ਼ੱਕ ਜੇਲ੍ਹ ਵਿੱਚ ਬੈਠੇ ਨੇ, ਪਰ ਚੋਣ ਲੜਦੇ ਪਏ ਨੇ ਤੇ ਅੱਜ ਉਹਨਾਂ ਦੇ ਚੋਣ ਪ੍ਰਚਾਰ ਵਿੱਚ ਸਾਡੇ ਮਾਤਾ ਮਾਤਾ ਬਲਵਿੰਦਰ ਕੌਰ ਜੀ ਆਏ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਵੇਂ ਦਾ ਚੱਲ ਰਿਹਾ ਪ੍ਰਚਾਰ ਭਾਈ ਸਾਹਿਬਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੋਣ ਪ੍ਰਚਾਰ ਬਹੁਤ ਹੀ ਵਧੀਆ ਚੱਲ ਰਿਹਾ, ਬਹੁਤ ਹੀ ਸੰਗਤਾਂ 'ਚ ਉਤਸ਼ਾਹ ਤੇ ਬਹੁਤ ਹੀ ਪਿਆਰ ਦੇ ਰਹੀਆਂ। ਕਿਸੇ ਵੀ ਪੜਾਅ 'ਚ, ਕਿਸੇ ਪਿੰਡ 'ਚ ਵਿਚਰਦੇ ਹਾਂ, ਆਪ ਮੁਹਾਰੇ ਸੰਗਤਾਂ ਆਪਣਾ ਫਰਜ਼ ਸਮਝ ਕੇ ਸਾਰੇ ਕੰਮ ਕਰ ਰਹੀਆਂ।
ਮਾਤਾ ਜੀ, ਜਿਹੜੇ ਕਈ ਸਾਡੇ ਹਜੇ ਵੀ ਸਿੱਖ ਵੀਰ ਨੇ ਜਾਂ ਹਿੰਦੂ ਵੀਰ ਨੇ, ਪਾਰਟੀਆਂ ਜੁੜੇ ਹੋਏ ਨੇ, ਜਾਂ ਉਹ ਕਾਂਗਰਸੀ ਹੈ ਜਾਂ ਉਹ ਅਕਾਲੀ ਨੇ, ਉਹਨਾਂ ਨੂੰ ਕੀ ਅਪੀਲ ਹੈ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਭਾਈ ਸਾਹਿਬਾਂ ਨੂੰ ਵੋਟ ਪਾਈ ਜਾਵੇ?
ਹਾਂਜੀ, ਅਸੀਂ ਤੇ ਇਹੋ ਹੀ ਬੇਨਤੀ ਕਰਦੇ ਕਿ ਆਪਾਂ ਸੱਤਰ ਸਾਲ ਪਾਰਟੀਆਂ ਨੂੰ ਵੋਟਾਂ ਪਾਈਆਂ, ਇੱਕ ਮੌਕਾ ਦਿਓ ਪਾਰਟੀਆਂ ਤੋਂ ਉੱਪਰ ਉੱਠ ਕੇ ਜੇ ਕੋਈ ਇੱਦਾਂ ਦਾ ਕੌਮ ਦਾ ਲੀਡਰ ਚੰਗਾ ਬਣਨਾ ਚਾਹੁੰਦਾ, ਉਹਨੂੰ ਜ਼ਰੂਰ ਮੌਕਾ ਦੇਣਾ ਚਾਹੀਦਾ।
ਮਾਤਾ ਜੀ, ਦੇਖੋ, ਪੁਰਾਣੀਆਂ ਪਾਰਟੀਆਂ ਨੇ, ਉਹਨਾਂ ਦੇ ਪੁਰਾਣੇ ਲਿੰਕ ਨੇ ਪਿੰਡਾਂ ਵਿੱਚ, ਤੇ ਉਹ ਸਾਡੇ ਕਿਵੇਂ ਹੈ? ਤੁਸੀਂ ਕਿਹੜੇ ਆਸਰੇ, ਕੀ ਪਲੈਨਿੰਗ ਆਪਣੀ?
ਵੇਖੋ, ਇਹ ਲਿੰਕ ਲੁੰਕ ਛੱਡ ਕੇ ਸਾਰੀ ਦੁਨੀਆ ਹੁਣ ਇੱਕ ਤਰਫਾ ਹੀ, ਹਵਾ ਹੀ ਇੱਕ ਤਰਫਾ ਹੋਈ ਆ। ਸਾਰੀ ਸੰਗਤ ਹੀ ਮਤਲਬ ਕਿ ਸਾਰੀਆਂ ਆਉਂਦੇ ਪਾਰਟੀਆਂ ਛੱਡ ਕੇ ਗਾਂਹ ਮੌਕਾ ਪਾਰਟੀਆਂ ਨੂੰ ਦੇਵਾਂਗੇ, ਪਰ ਇਹ ਸਾਡੇ ਪੰਥ ਦਾ ਮਸਲਾ ਵਾ, ਐਰਕਾਂ ਸਾਡੀ ਸਾਰੀ ਵੋਟ ਪੰਥ ਨੂੰ ਹੀ ਜਾਣੀ।
ਮਾਤਾ ਜੀ, ਬਹੁਤ ਸਾਰੇ ਲੀਡਰ ਜਿਹੜੇ ਨੇ ਝੂਠੇ ਲਾਰੇ ਗਲੀਆਂ ਦੇ ਨਾਲੀਆਂ ਦੇ ਪੱਕੇ ਹੋਣ ਦਾ ਜਿਹੜਾ ਆ ਉਹ ਲੋਕਾਂ ਨੂੰ ਫ੍ਰੀ ਦੇ ਲਾਲਚ ਦੇ ਕੇ ਮੈਦਾਨ ਵਿੱਚ ਉਤਰਦੇ ਨੇ। ਤੁਸੀਂ ਕਿਹੜੇ ਕਿਹੜੇ ਜਿਹੜੇ ਆਪਾਂ ਸੰਗਤਾਂ ਨੂੰ ਪਲਾਨ ਲੈ ਕੇ ਆਏ ਹੋ?
ਵੇਖੋ, ਅਸੀਂ ਤੇ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਸਾਡਾ ਮੇਨ ਮੁੱਦਾ ਵੀ ਪੰਜਾਬ ਦੀ ਨੌਜਵਾਨੀ ਬਚਾਉਣੀ, ਨਸ਼ਿਆਂ 'ਚੋਂ ਕੱਢਣਾ। ਜੇ ਸਾਡੀ ਨੌਜਵਾਨੀ ਆਊਗੀ ਤਾਂ ਗਲੀਆਂ ਨਾਲੀਆਂ ਬਣ ਜਾਣਗੀਆਂ, ਗਲੀਆਂ ਨਾਲੀਆਂ ਤੇ ਇੱਕ ਬਹੁਤ ਨੀਵੀਂ ਪੱਧਰ 'ਤੇ ਰਹਿ ਜਾਂਦੀ ਆ। ਆਪਾਂ ਨੂੰ ਮੇਨ ਸਾਡਾ ਮਕਸਦ ਹੈ ਕਿ ਪੰਜਾਬ ਦੀ ਨੌਜਵਾਨੀ ਬਚਾਈ ਜਾਵੇ।
ਵੋਟਰਾਂ ਨੂੰ ਅਪੀਲ ਮਾਤਾ ਜੀ, ਵੋਟਰਾਂ ਨੂੰ ਅਪੀਲ।
ਵੋਟਾਂ ਨੇ ਇਹੋ ਕਹਿੰਦੀ, ਹੱਥ ਬੰਨ੍ਹ ਕੇ ਸੰਗਤ ਨੂੰ ਬੇਨਤੀ ਕਰਦੀ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ, ਜਿੰਨੇ ਇਹਨਾਂ ਦੇ ਸਹਿਯੋਗ ਨਾਲ ਹੀ ਵੱਡੀ ਲੀਡ 'ਚ ਅੰਮ੍ਰਿਤਪਾਲ ਨੂੰ ਜਿਤਾਈਏ। ਤੇ।
ਸੋ ਮਾਤਾ ਜੀ ਅਪੀਲ ਕਰਦੇ ਸੀ ਵੀ ਕਿ ਅਸੀਂ ਨਾਲੀਆਂ ਗਲੀਆਂ ਦੇ ਉੱਪਰ ਉੱਠ ਕੇ ਭਾਈ ਸਾਹਿਬਾਂ ਨੂੰ ਵੋਟ ਪਾਣੀ ਹੈ। ਤੁਸੀਂ ਦੇਖ ਸੀ PUKAAR TV ਕੈਮਰਾਮੈਨ ਦਲਬੀਰ ਬੂਰਾ, ਬਲਜਿੰਦਰ ਗੁਰਦਾਸਪੁਰ ਤੋਂ ਪੁਕਾਰ ਆਪਣਿਆਂ ਦੀ ਆਪਣਿਆਂ ਲਈ।